ਮੋਗਾ ਜ਼ਿਲ੍ਹਾ ਦੇ ਹਲਕਾ ਬਾਘਾਪੁਰਾਣਾ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਲਟੇਰਾ ਗਰੋਹ ਵੱਲੋਂ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ। ਗੱਡੀ ਦੇ ਵਿੱਚ ਇੱਕ ਰਾਜਸਥਾਨ ਤੋਂ ਵਿਅਕਤੀ ਆ ਰਿਹਾ ਸੀ, ਜਿਸ ਨੂੰ ਲਹੂ ਲੁਹਾਨ ਕਰਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ। ਫਿਲਹਾਲ ਜ਼ਖਮੀ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ। ਕਾਰ ਦੀ ਬੁਰੀ ਤਰ੍ਹਾਂ ਭੰਨਤੋੜ ਕੀਤੀ ਗਈ ਹੈ। ਪੁਲਿਸ ਨੇ 3 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਫਿਲਹਾਲ ਬਾਘਾਪੁਰਾਣਾ ਪੁਲਿਸ ਨੇ ਕੁਝ ਦੋਸ਼ੀਆਂ ਨੂੰ ਕਾਬੂ ਕਰ ਲਿਆ ਹੈ। ਖਬਰ ਦਾ ਰੁਖ ਕਰ ਲੈਂਦੇ ਹਾਂ।
ਬਾਈ, ਕੀ ਨਾਮ ਤੁਹਾਡਾ?
ਰਵਿੰਦਰ ਸਿੰਘ ਜੀ।
ਤੇ ਕੀ ਘਟਨਾ ਹੋਈ ਹੈਗੀ ਜਿਹੜੀ ਇਹ?
ਇਹ ਜੀ ਬਹੁਤ ਪੁਰਾਣੀ ਰੰਜਿਸ਼ ਸੀਗੀ ਇਸ ਮੁੰਡੇ ਦੀ ਕਿਸੇ ਦੀ। ਉਹ ਮੁੰਡੇ ਇਕੱਠੇ ਲੈ ਕੇ ਨਾ 20-25 ਮੁੰਡੇ ਲਏ ਉਹਨੇ, ਪਤਾ ਹੀ ਨਹੀਂ ਕਿੰਨੇ ਕੁ ਸੀਗੇ, ਡਾਂਗਾ ਉਹਨਾਂ ਕੋਲੇ ਸੀਗੀਆਂ ਤੇ ਉਹਨੂੰ ਪਤਾ ਲੱਗ ਗਿਆ। ਸਾਡੇ ਘਰੋਂ ਜਾ ਕੇ ਇੱਕ ਮੁੰਡੇ ਨੇ ਪੁੱਛਿਆ, ਉਹ ਇੱਕ ਨੇ ਜਾ ਕੇ ਕਹਿੰਦਾ ਤੁਸੀਂ ਕਿੱਥੇ ਗਏ? ਮੈਂ ਕਿਹਾ ਰਿਸ਼ਤੇਦਾਰੀ 'ਚ ਗਏ ਹੋਏ ਆ। ਕਹਿੰਦਾ ਜੀ ਤੁਹਾਨੂੰ ਮਿਲਣਾ ਚਾਹੁੰਦੇ ਆ ਕਿ ਵੀ ਇਹ ਬਾਘੇ ਪੁਰਾਣੇ ਖੜੇ ਆ। ਘਰਦਿਆਂ ਨੇ ਦੱਸਤਾ ਵੀ ਉੱਧਰ ਗਏ ਆ, ਨਿਹਾਲ ਸਿੰਘ ਵਾਲੇ ਗਏ ਆ। ਕਹਿੰਦੇ ਬਾਘੇ ਪੁਰਾਣੇ ਖੜਦੇ ਆ ਕਿ ਮੈਂ ਤੁਹਾਨੂੰ ਮਿਲ ਕੇ ਜਾਣਾ, ਕੋਈ ਕੰਮ ਆ ਜ਼ਰੂਰੀ। ਤੇ ਜਦੋਂ ਅਸੀਂ ਆ ਕੇ ਰੁਕੇ, ਸਾਡੇ ਤੋਂ ਪੁੱਛਣ ਨਹੀਂ ਦਿੱਤਾ ਉਹਨਾਂ ਨੇ, ਡਾਂਗਾਂ ਨਾਲ ਡਹਿ ਪਏ, ਗੱਡੀ ਸਾਰੀ ਭੰਤੀ ਵਰਨਾ ਜੀ।
ਤੈਨੂੰ ਕਿਉਂ ਨਹੀਂ ਮਾਰਿਆ ਗਿਆ?
ਮੈਂ ਭੱਜ ਗਈ।
ਤੁਹਾਡਾ ਕਿਹੜਾ ਪਿੰਡ ਆ?
ਮੇਰਾ ਮਹਿਮੂਆਣਾ ਪਿੰਡ ਹੈ ਜੀ, ਠੀਕ ਹੈ।
ਤੇ ਤੁਸੀਂ ਇਹਨਾਂ ਨਾਲ, ਇਹ ਤਾਂ ਰਾਜਸਥਾਨ ਤੋਂ ਦੱਸੀ ਜਾਂਦੇ, ਫਿਰ ਤੁਸੀਂ ਇਹਨਾਂ ਨਾਲ?
ਇਹ ਸਾਡਾ ਰਿਸ਼ਤੇਦਾਰ ਹੈ ਜੀ।
ਇਹ ਤੁਹਾਡੇ ਕੋਲੇ ਆਇਆ ਹੋਇਆ?
ਹਾਂ, ਰਿਸ਼ਤਾ ਕੀਤਾ ਹੋਇਆ ਇਹ ਮੁੰਡੇ ਦਾ ਜੀ।
ਤੇ ਬਾਘੇ ਪੁਰਾਣੇ ਦੇ ਕਿੰਨੇ ਰਿਸ਼ਤੇ ਉਹ ਕੌਣ ਹੈ?
ਹਾਂਜੀ।
ਬਾਘੇ ਪੁਰਾਣੇ ਰਿਸ਼ਤੇ
ਬਾਘੇ ਪੁਰਾਣੇ ਦਾ ਕੋਈ ਰਿਸ਼ਤੇਦਾਰੀ ਹੈ?
ਠੀਕ ਹੈ, ਬਾਘੇ ਪੁਰਾਣੇ।
ਬਾਘੇ ਪੁਰਾਣੇ ਕਿੱਥੇ? ਕੋਟਕਪੂਰੇ ਹੈ ਜੀ।
ਅੱਛਾ, ਕੋਟਕਪੂਰੇ ਰਿਸ਼ਤੇ।
ਕੋਟਕਪੂਰੇ ਰਿਸ਼ਤੇ।
ਤੁਸੀਂ ਕੋਟਕਪੂਰੇ ਜਾ ਰਹੇ ਸੀ?
ਹਾਂਜੀ, ਕੋਟਕਪੂਰੇ ਦੀ ਰਿਹਾਇਸ਼ ਹੈ ਸਾਡੀ ਤੇ ਮਹਿਮੂ ਹੋਣੇ ਵੀ।
ਜਦੋਂ ਇਹ ਚੌਂਕ 'ਚ ਘਟਨਾ ਹੋਈ, ਤੁਹਾਡੇ ਕੋਲੇ ਕੋਈ ਪੁਲਿਸ ਵਾਲਾ ਜਾਂ ਕੋਈ ਹੋਰ?
ਮੈਂ ਭੱਜ ਕੇ ਥਾਣੇ ਗਿਆ ਜੀ।
ਅੱਛਾ, ਠੀਕ ਹੈ। ਮੁੜ ਕੇ ਆਏ ਪੁਲਿਸ ਵਾਲੇ?
ਹਾਂ, ਮੁੜ ਕੇ ਪੁਲਿਸ ਵਾਲੇ ਆਏ।
ਠੀਕ ਹੈ।
ਇੱਕ ਮੁੰਡਾ ਫੜਿਆ ਗਿਆ, ਬਾਕੀ ਭੱਜ ਗਏ।
ਭੱਜ ਭੱਜ ਗਏ।
ਹਾਂਜੀ।
ਹਮਲਾ ਕਾਹਦੇ ਨਾਲ ਕੀਤਾ?
ਉਹਨਾਂ ਕੋਲੇ ਜੀ ਡਾਂਗਾਂ ਸੀ, ਕਿਰਪਾਨਾਂ ਸੀ ਤੇ ਕਾਫੀ ਗੋਵੇ ਉਂਗਲਾਂ ਉਂਗਲਾਂ ਚੱਕੀ ਫਿਰਦੇ ਸੀਗੇ।
ਗੱਡੀ ਦਾ ਕਿੰਨਾ ਕੁ ਨੁਕਸਾਨ?
ਜਮਾਂ ਹੀ ਭੰਨਤੀ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਤਾਂ ਇਹ ਕਰਦੇ ਜੀ ਵੀ ਫੜੇ ਜਾਣ ਉਹ ਪਹਿਲਾ ਨੰਬਰ ਤਾਂ, ਫੇਰ ਹੀ ਗੱਲ ਕਰਾਂਗੇ ਉਹਨਾਂ ਨਾਲ ਵੀ ਸਾਡੇ ਗਲ ਕਿਉਂ ਪਏ ਆ, ਕਿਉਂ ਗੱਡੀ ਭੰਨੀ ਉਹਨਾਂ ਨੇ।
ਮੈਮ, ਤੁਹਾਡੇ ਕੋਲੇ ਮਰੀਜ਼ ਪਹੁੰਚੇ ਹੈਗੇ ਆ, ਕੀ ਘਟਨਾ ਹੋਈ ਹੈਗੀ ਜੀ ਇਹਨਾਂ ਨਾਲ?
ਸਰ, ਇਹ ਬਾਘੇ ਪੁਰਾਣੇ ਮੁੰਡਿਆਂ ਦੇ ਸਕੂਲ ਕੋਲ ਬੱਸ ਸਟੈਂਡ ਤੇ ਉੱਥੇ ਇਹਨਾਂ ਦੀ ਲੜਾਈ ਹੋਈ ਹੈ। ਇਹ ਗੱਡੀ 'ਚ ਬੈਠੇ ਸੀਗੇ, 15-20 ਜਾਣੇ ਕਹਿੰਦੇ ਸਾਡੇ ਕੋਲ ਆਏ ਆ, ਗੱਡੀ ਦੀ ਕਾਫੀ ਭੰਨਤੋੜ ਕੀਤੀ ਆ ਤੇ ਇਹਨਾਂ ਦੇ ਕਾਫੀ ਸੱਟਾਂ ਵੱਜੀਆਂ ਹੋ ਗਈਆਂ ਤੇ ਅਸੀਂ ਇਹਨਾਂ ਦੇ ਇੰਜੈਕਸ਼ਨ ਵਗੈਰਾ ਲਗਾ ਕੇ ਡਰੈਸਿੰਗ ਕਰਕੇ ਹੁਣ ਅਸੀਂ ਇਹਨਾਂ ਨੂੰ ਮੋਗੇ ਸਰਕਾਰੀ ਹਸਪਤਾਲ ਮੋਗੇ ਭੇਜ ਰਹੇ ਹਾਂ।
ਕਿੰਨੀਆਂ ਕੁ ਸੱਟਾਂ ਹੈਗੀਆਂ ਇਹਨਾਂ ਦੇ?
ਕਾਫੀ ਹੈਗੀਆਂ, ਹਾਂਜੀ। ਅਸੀਂ ਹੁਣ ਇਹਨਾਂ ਨੂੰ ਮੋਗੇ ਸਰਕਾਰੀ ਹਸਪੀਟਲ ਭੇਜ ਰਹੇ ਹਾਂ, ਇੰਜੈਕਸ਼ਨ ਵਗੈਰਾ ਲਗਾਏ, ਡਰੈਸਿੰਗ ਇੱਥੇ ਕਰਤੀ ਹੈ।
ਕੀ ਨਾਮ?
ਤੇ ਕੌਣ ਲੋਕ ਸੀ ਜਿਨ੍ਹਾਂ ਨੇ ਅੱਜ ਗੱਡੀ ਦੀ ਭੰਨ ਤੋੜ ਕਰਕੇ ਸੱਟਾਂ ਵੀ ਮਾਰੀਆਂ ਬੰਦੇ ਦੀ?
ਅੱਜ ਕਰੀਬ 1.5 ਕੁ 2 ਘੰਟੇ ਪਹਿਲਾਂ ਜਿਹੜਾ ਇੱਕ ਵਰਨਾ ਗੱਡੀ ਤੇ ਜਿਹੜਾ ਦਰਸ਼ਨ ਸਿੰਘ ਨਾਂ ਦਾ ਰਾਵਲੇ ਪਿੰਡ ਦਾ ਗੰਗਾ ਨਗਰ ਦਾ ਰਹਿਣ ਵਾਲਾ ਸ਼ਖਸ ਸੀਗਾ, ਉਹ ਆਪਣੇ ਦੋਸਤ ਦੇ ਨਾਲ ਜਾ ਰਿਹਾ ਸੀ ਇੱਧਰ ਨੂੰ।
ਸੋ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਨੂੰ ਚੱਲਦੇ ਹੋਏ ਕੁਝ ਕਾਲੇ ਕਿਆਂ ਦੇ ਅਤੇ ਫੁੱਲੇ ਵਾਲੇ ਦੇ ਸ਼ਖਸ ਸੀਗੇ ਜਿਹੜੇ ਇਹਦੇ ਗਲ ਪੈ ਗਏ, ਇਹਦੀ ਗੱਡੀ ਨੂੰ ਘੇਰ ਲਿਆ, ਗੱਡੀ ਦੀ ਤੋੜ ਭੰਨ ਕੀਤੀ ਅਤੇ ਇਹਦੇ ਜਿਹੜੀਆਂ ਕਾਫੀ ਜਿਹੜੀਆਂ ਸੱਟਾਂ ਮਾਰੀਆਂ ਗਈਆਂ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡਾ ਪੀਸੀਆਰ ਜਿਹੜੀ ਪਾਰਟੀ ਹੈ, ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਨਾਲ ਪੂਰੀ ਸਰਗਰਮ ਹੈ। ਸੋ ਸਾਡੇ ਪੀਸੀਆਰ ਵੀ ਸਾਹਿਬ ਨੇ ਹੁਣੇ 2 ਦਿਨ ਪਹਿਲਾਂ ਹੀ ਚੇਂਜ ਕੀਤੇ ਹੈ। ਸੋ ਮੁੰਡੇ ਬਹੁਤ ਸੋਹਣੀ ਅਲਰਟ ਹੋ ਕੇ ਡਿਊਟੀ ਕਰ ਰਹੇ ਨੇ। ਸੋ ਇਹਨਾਂ ਨੇ ਨਾਲ ਦੀ ਨਾਲ ਮੌਕੇ ਤੇ ਜਾ ਕੇ ਉਹਨਾਂ ਵਿੱਚੋਂ ਤਿੰਨ ਮੁਲਜ਼ਮਾਂ ਨੂੰ ਜਿਹੜਾ ਮੌਕੇ ਤੇ ਜਿਹੜਾ ਕਾਬੂ ਕਰ ਲਿਆ ਗਿਆ ਅਤੇ ਜਿਹੜੇ ਉਹਨਾਂ ਦੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਅਤੇ ਜਿਹੜਾ ਮਜਰੂਬ ਹੈਗਾ ਉਸ ਨੂੰ ਦਾਖਲ ਇੱਥੇ ਸਿਵਲ ਹਸਪੀਟਲ ਬਾਘਾਪੁਰਾਣਾ ਕਰਾਇਆ ਗਿਆ ਸੀ। ਸੋ ਉਸ ਨੂੰ ਡਾਕਟਰ ਸਾਹਿਬ ਨੇ ਰੈਫਰ ਕਰ ਦਿੱਤਾ ਗਿਆ ਫਰੀਦਕੋਟ ਮੈਡੀਕਲ ਹਸਪੀਟਲ ਦੇ ਵਿੱਚ। ਸੋ ਉਸ ਦਾ ਉੱਥੇ ਟ੍ਰੀਟਮੈਂਟ ਜਾਰੀ ਹੈ। ਸਾਡਾ ਆਈਓ ਉੱਥੇ ਚਲਾ ਗਿਆ, ਉਹਦਾ ਬਿਆਨ ਲਿਖ ਕੇ ਅਸੀਂ ਜੋ ਵੀ ਅਗਲੀ ਕਾਨੂੰਨੀ ਕਾਰਵਾਈ ਬਣਦੀ ਹੈ, ਅਸੀਂ ਉਹਨਾਂ ਦੇ ਖਿਲਾਫ ਕਰਾਂਗੇ।